ਜੋ ਕੁਝ ਰੱਬ ਨੇ ਪਹਿਲਾਂ ਦਿੱਤਾ ਹੋਇਆ ਉਹ ਵੀ ਯਾਦ ਕਰੋ। ਜਿਹਨੂੰ ਮਹਾਰਾਜ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਵਿਖੋਟ ਗਵਾਵੈ। ਜਿਹੜੀਆਂ ਪਹਿਲਾਂ ਦਸ ਦਿੱਤੀਆਂ ਰੱਬ ਨੇ ਉਹ ਤੋਂ ਭੁੱਲ ਗਏ, ਇੱਕ ਅਰਦਾਸ ਪੂਰੀ ਨਹੀਂ ਹੋਈ, ਤੂੰ ਵਿਸ਼ਵਾਸ ਗਵਾ ਕੇ ਬਹਿ ਗਿਆ। ਦਸ ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ, ਰੱਬ ਇੱਕ ਵੀ ਨਾ ਦਵੇ, ਦਸ ਭੀ ਹਿਰ ਲੈ, ਪਹਿਲੀਆਂ ਦਿੱਤੀਆਂ ਵੀ ਖੋਹ ਲੈ, ਕਹਿੰਦੇ ਤੂੰ ਉਹਦਾ ਕੀ ਵਿਗਾੜ ਲਏਗਾ। ਲੱਖਾਂ ਲੋਕਾਂ ਕੋਲੋਂ ਰੱਬ ਨੇ ਕੁਝ ਦੇ ਕੇ ਫਿਰ ਖੋਹ ਲਿਆ, ਉਹਨੇ ਉਹਦਾ ਕੀ ਵਿਗਾੜ ਲਿਆ। ਲੱਖਾਂ ਹੀ ਲੋਕ ਦੁਨੀਆ ਵਿੱਚ ਅਪਾਹਿਜ ਹੋ ਗਏ, ਉਹਨੇ ਰੱਬ ਦਾ ਕੁਝ ਵਿਗਾੜ ਲਿਆ, ਕਹਿੰਦੇ ਤੂੰ ਉਹਦਾ ਕੀ ਵਿਗਾੜ ਲਏਗਾ। ਦੁਨੀਆ ਵਿੱਚ ਲੱਖਾਂ ਲੋਕ ਨੇਤਰਹੀਣ ਪੈਦਾ ਹੋਏ ਨੇ, ਜੰਮਦਿਆਂ ਅੱਖਾਂ ਤੋਂ ਵਿਖਦਾ ਨਹੀਂ, ਸਾਰੀ ਉਮਰ ਨੇਤਰਹੀਣ ਲੰਘ ਗਈ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਲੱਖਾਂ ਕਰੋੜਾਂ ਲੋਕ ਜ਼ਬਾਨ ਤੋਂ ਗੁੰਗੇ ਪੈਦਾ ਹੋਏ, ਉਹਨੇ ਰੱਬ ਦਾ ਕੀ ਵਿਗਾੜ ਲਿਆ। ਭਾਈ ਤੈਨੂੰ ਬੋਲਣ ਲਈ ਜ਼ੁਬਾਨ ਦਿੱਤੀ ਹੈ, ਵੇਖਣ ਲਈ ਅੱਖਾਂ, ਤੁਰਨ ਲਈ ਪੈਰ, ਉਹ ਕੰਮ ਕਰਨ ਲਈ ਹੱਥ ਦਿੱਤੇ ਨੇ, ਰੱਬ ਦਾ ਸ਼ੁਕਰਾਨਾ ਕਰਿਆ ਕਰ, ਸਤਨਾਮ ਸ੍ਰੀ waheguru. ਉਹਨੇ ਤੈਨੂੰ ਬੋਲਣ ਲਈ ਜ਼ੁਬਾਨ ਦਿੱਤੀ ਹੋਈ ਹੈ। ਆ ਮੇਰੇ ਕੋਲ ਇੱਕ ਬੱਚੇ ਦੀ ਫੋਟੋ ਵੀ ਹੈ, ਸੰਪਰਕ ਨੰਬਰ ਹੈ, ਵੀਡੀਓ ਵੀ ਹੈ। ਮਜੀਠੇ ਦੇ ਨਾਲ ਉਹਦਾ ਪਿੰਡ ਹੈ, ਬਹੁਤ ਸੋਹਣਾ ਸੁਨੱਖਾ ਬੱਚਾ ਹੈ ਔਰ ਉਹਨੂੰ ਅਕਲ ਵੇਖੋ ਇੰਨੀ ਹੈ, ਆਮ ਬੰਦਿਆਂ ਨਾਲੋਂ ਕਈ ਗੁਣਾ ਵੱਧ ਉਹਨੂੰ ਅਕਲ ਹੈ। ਕਿਵੇਂ ਅਟੈਂਡ ਕਰਨਾ, ਕਿਵੇਂ ਕੀ ਕਰਨਾ, ਕੀ ਉਹਨੂੰ ਇਸ਼ਾਰਾ ਕਰੋ, ਇਸ਼ਾਰੇ ਨਾਲ ਸਮਝ ਜਾਂਦਾ। ਪਰ ਇੱਕ ਰੱਬ ਨੇ ਕਮੀ ਰੱਖੀ, ਉਹ ਬੱਚਾ ਬੋਲ ਨਹੀਂ ਸਕਦਾ। ਦਸਤਾਰ ਸੋਹਣੀ ਸਜਾਉਂਦਾ ਹੈ, ਰੂਪ ਰੰਗ ਮਹਾਰਾਜ ਨੇ ਬਹੁਤ ਸੋਹਣਾ ਦਿੱਤਾ ਹੋਇਆ, ਅਕਲ ਵੀ ਬਹੁਤ ਦਿੱਤੀ ਹੋਈ ਹੈ, ਪਰ ਸਿਰਫ ਇੱਕ ਜ਼ੁਬਾਨ ਹੈ, ਉਹਨੂੰ ਬੋਲਣ ਦੀ ਜ਼ੁਬਾਨ ਨਹੀਂ ਦਿੱਤੀ। ਉਹਨੂੰ ਸਾਰੀ ਅਕਲ ਹੈ, ਇਸ਼ਾਰਿਆਂ 'ਚ ਸਭ ਕੁਝ ਸਮਝ ਜਾਂਦਾ, ਸਭ ਕੁਝ ਸਮਝਾ ਦਿੰਦਾ, ਪਰ ਸਾਧ ਸੰਗਤ ਇੱਕ ਜ਼ੁਬਾਨ ਨਹੀਂ ਰੱਬ ਨੇ ਦਿੱਤੀ ਹੋਈ। ਔਰ ਮਾਫ ਕਰਿਓ, ਕਰੋੜਾਂ ਰੁਪਈਆ ਖਰਚ ਕੇ ਵੀ ਕਿਤੇ ਮੁੱਲ ਨਹੀਂ ਮਿਲ ਸਕਦੀ। ਜੇ ਕੋਈ ਦਸ ਵੀਹ ਪੰਜਾਹ ਲੱਖ ਰੁਪਈਆ ਲਾ ਕੇ ਕਿਤੇ ਮਿਲਦੀ ਹੋਵੇ ਨਾ, ਤਾਂ ਕੋਈ ਔਖਾ ਨਹੀਂ ਹੈ, ਪੈਸੇ ਇਕੱਠੇ ਕਰਕੇ ਉਹ ਲੈ ਸਕਦੇ ਨੇ ਭਾਈ ਕਿਤੇ। ਪਰ ਇਹ ਅਕਾਲ ਪੁਰਖ ਰੱਬ ਦੀ ਦਾਤ ਹੈ। ਦੱਸੋ ਆਪਾਂ ਆਹ ਜਿਹੜੀਆਂ ਅੱਖਾਂ, ਜੇ ਮਾੜਾ ਮੋਟਾ ਕੋਈ ਅੱਖ ਖਰਾਬ ਹੋ ਜਾਏ, ਡਾਕਟਰ ਕੋਲ ਜਾਈਦਾ, ਹਜ਼ਾਰਾਂ ਰੁਪਈਆ ਲੱਗਦਾ, ਕੋਈ ਲੈਂਜ ਪਵਾਉਂਦਾ। ਜਿਹੜੇ ਰੱਬ ਨੇ ਇੰਨੇ ਸਾਲ ਹੋ ਗਏ ਆਪਾਂ ਨੂੰ ਫ੍ਰੀ ਵਿੱਚ ਅੱਖਾਂ ਦਿੱਤੀਆਂ, ਆਪਾਂ ਰੱਬ ਦਾ ਕਦੇ ਸ਼ੁਕਰ ਕੀਤਾ? ਮੇਰੇ ਇੱਕ ਸੱਜਣ ਨੇ, ਉਹਨਾਂ ਦੀ ਬਹੁਤ ਵੱਡਾ ਕਾਰੋਬਾਰ ਹੈ, ਤਾਂ ਹੁਣ ਅਚਾਨਕ ਉਹ ਇੱਕ ਦਿਨ ਸਵੇਰੇ ਉੱਠੇ, ਉਹਨਾਂ ਦੀ ਤਿਆਰੀ ਸੀ ਬਾਹਰ ਵਿਦੇਸ਼ ਜਾਣ ਦੀ। ਤਾਂ ਉਹ ਕਹਿੰਦਾ ਭਾਈ ਸਾਹਿਬ ਜੀ, ਸਵੇਰੇ ਉੱਠੇ ਤਾਂ ਅੱਖ ਸੁੱਜੀ ਹੋਈ, ਮਨ ਚ ਆਇਆ ਵੀ ਕੁਝ ਲੜ ਨਾ ਗਿਆ ਹੋਵੇ ਸੁੱਤਿਆਂ ਪਿਆ।
ਕਹਿੰਦਾ ਦਿਨ ਚੜ੍ਹੇ ਅੱਖ ਖੋਲ੍ਹਣ ਦੀ ਕੋਸ਼ਿਸ਼ ਕਰਾਂ, ਦਰਦ ਹੋਣ ਲੱਗ ਪਈ। ਮੈਂ ਡਾਕਟਰ ਕੋਲ ਗਿਆ, ਉਹਨੇ ਟੈਸਟ ਕੀਤਾ ਤੇ ਉਹਨੇ ਕਿਹਾ ਸਰਦਾਰ ਜੀ ਹੁਣੇ ਐਡਮਿਟ ਹੋਣਾ ਪੈਣਾ। ਕਹਿੰਦਾ ਮੈਂ ਉਹਨੂੰ ਕਿਹਾ ਜੀ ਇੰਨੀ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਅੰਦਰ ਦਾ ਜਿਹੜਾ ਅੱਖ ਦੀ ਪੁਤਲੀ ਦਾ ਪਰਦਾ ਹੈ ਨਾ, ਉਹ ਫਟ ਗਿਆ। ਕੋਈ ਸੱਟ ਨਹੀਂ ਲੱਗੀ, ਕੋਈ ਚੋਟ ਨਹੀਂ ਲੱਗੀ, ਸਵੇਰੇ ਸੁੱਤਾ ਪਿਆ ਉੱਠਿਆ, ਅੰਦਰ ਦੀ ਅੱਖ ਫਟ ਗਈ। ਹੁਣ ਉਹ ਡਾਕਟਰਾਂ ਨੂੰ ਅਜੇ ਤੱਕ ਨਹੀਂ ਪਤਾ ਲੱਗਦਾ। ਉਹ ਕਹਿੰਦੇ ਵਿਰਲੇ ਕੇਸ ਆਉਂਦੇ ਨੇ ਨਾ, ਉਹ ਬੰਦੇ ਨੂੰ ਸ਼ੂਗਰ ਹੈ ਪਰ ਕੰਟਰੋਲ ਵਿੱਚ ਹੈ, ਬੀਪੀ ਹੈ ਪਰ ਉਹਦਾ ਕੰਟਰੋਲ ਵਿੱਚ ਹੈ, ਘੁੰਮਣ ਫਿਰਨ ਵਾਲਾ ਬੰਦਾ ਵਧੀਆ ਹੈ। ਅੰਦਰ ਕਿਹੜੀ ਚੀਜ਼ ਨਾਲ ਉਹ ਅੱਖ ਹੈ ਜਿਹੜੀ ਨਸ ਪਿੱਛੋਂ ਬ੍ਰੇਨ ਤੋਂ ਆਉਂਦੀ ਹੈ, ਉਹ ਚੀਜ਼ ਅੰਦਰਲੀ ਪੁਤਲੀ ਸੜ ਗਈ, ਉਹ ਚ ਬਲਾਸਟ ਹੋ ਗਿਆ, ਸਵੈਲਿੰਗ ਹੋ ਗਈ, ਬਲੱਡ ਆ ਗਿਆ। ਹੁਣ ਉਹ ਡਾਕਟਰਾਂ ਨੇ ਬਲੱਡ ਕੱਢਿਆ, ਉੱਥੇ ਇੱਕ ਚੀਜ਼ ਦਵਾਈ ਭਰੀ ਹੋਈ ਹੈ, ਉਹਦਾ ਟ੍ਰੀਟਮੈਂਟ ਹੈ ਵੀ ਤਿੰਨ ਮਹੀਨਿਆਂ ਬਾਅਦ ਆਪਰੇਸ਼ਨ ਕਰਕੇ ਫਿਰ ਉਹ ਦਵਾਈ ਕੱਢਣਗੇ, ਫਿਰ ਉਹ ਵੇਖਣਗੇ ਕਿ ਅੱਖ ਦੀ ਲਾਈਟ ਬਣੀ ਹੈ ਜਾਂ ਨਹੀਂ। ਉਹ ਡਾਕਟਰ ਸ਼ੋਰ ਨਹੀਂ ਇਸ ਗੱਲ ਦੇ ਕਿ ਉਹਦੀ ਲਾਈਟ ਬਣੇਗੀ ਜਾਂ ਨਹੀਂ ਬਣੇਗੀ। ਜਿਹੜੇ ਅਕਾਲ ਪੁਰਖ ਰੱਬ ਨੇ ਆਪਾਂ ਨੂੰ ਵੇਖਣ ਲਈ ਅੱਖਾਂ ਦਿੱਤੀਆਂ, ਆਪਾਂ ਕਦੇ ਸ਼ੁਕਰਾਨਾ ਕੀਤਾ? ਜਿਨ੍ਹਾਂ ਅੱਖਾਂ ਨਾਲ ਆਪਾਂ ਸੰਸਾਰ ਵੇਖ ਰਹੇ ਹਾਂ, ਹਜ਼ੂਰ ਨੇ ਕਿਹਾ ਭਾਈ ਹੋਰ ਕੁਝ ਤੈਨੂੰ ਭਾਵੇਂ ਦਿੱਤਾ ਭਾਵੇਂ ਨਹੀਂ ਦਿੱਤਾ, ਉਹ ਸੱਜਣਾ ਆਪਣੇ ਸਰੀਰ ਦੀ ਤੰਦਰੁਸਤੀ ਦਾ ਧਿਆਨ ਧਰ ਕੇ ਕਹਿ ਦਿਆ ਕਰ ਸਤਨਾਮ ਸ੍ਰੀ waheguru. ਉਹਨੇ ਤੇਰਾ ਸਰੀਰ ਤੰਦਰੁਸਤ ਰੱਖਿਆ। ਇਹਨੂੰ ਮਹਾਰਾਜ ਕਹਿੰਦੇ ਰਾਮਈਆ ਕੇ ਗੁਣ ਚੇਤ ਪਰਾਨੀ। ਹੇ ਭਾਈ, ਇਹ ਬੰਦਿਆ, ਰੱਬ ਦੇ ਗੁਣ ਮੀਨਿੰਗ ਪਰਉਪਕਾਰ, ਕਹਿੰਦੇ ਪਰਉਪਕਾਰ ਚੇਤੇ ਕਰ ਬਹਿ ਕੇ। ਜਦੋਂ ਇਕੱਲੇ ਬਹਿੰਦੇ ਹੋ ਨਾ, ਰੱਬ ਦੇ ਪਰਉਪਕਾਰ ਚੇਤੇ ਕਰੋ। ਉਹਨੇ ਆਪਾਂ ਨੂੰ ਅੱਖਾਂ ਸਹੀ ਦਿੱਤੀਆਂ, ਪੈਰ ਸਹੀ ਦਿੱਤੇ, ਜ਼ੁਬਾਨ ਬੋਲਣ ਲਈ ਦਿੱਤੀ, ਕੰਨ ਸੁਣਨ ਲਈ ਦਿੱਤੇ, ਔਰ ਸੁਰਤੀ ਬ੍ਰੇਨ ਜਿਹੜਾ ਉਹ ਰੱਬ ਨੇ ਸਹੀ ਦਿੱਤਾ। ਪਾਤਸ਼ਾਹ ਕਹਿੰਦੇ ਯਾਦ ਕਰ ਬਹਿ ਕੇ, ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਨ ਦ੍ਰਿਸ਼ਟਾਨੀ। ਕਹਿੰਦੇ ਤੂੰ ਕੀ ਸੀ, ਤੈਨੂੰ ਰੱਬ ਨੇ ਕੀ ਬਣਾਤਾ, ਬਸ ਰੱਬ ਦਾ ਸ਼ੁਕਰ ਕਰ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਜਿਹੜੇ ਰੱਬ ਨੇ ਤੈਨੂੰ ਸਾਜਿਆ, ਮੀਨੰਗ ਪੈਦਾ ਕੀਤਾ, ਉਸ ਤੋਂ ਬਾਅਦ ਤੈਨੂੰ ਸਵਾਰਿਆ, ਫਿਰ ਤੇਰਾ ਸ਼ਿੰਗਾਰ ਸਹੀ ਕੀਤਾ। ਜਿਹੜੀ ਜਗ੍ਹਾ ਤੇ ਮੂੰਹ ਤੇ ਨੱਕ ਅੱਖਾਂ ਲੱਗਣੀਆਂ ਚਾਹੀਦੀਆਂ ਸੀ, ਉੱਥੇ ਲਾਈਆਂ ਰੱਬ ਨੇ। ਉਸ ਰੱਬ ਦਾ ਸ਼ੁਕਰਾਨਾ ਕਰ, ਤੈਨੂੰ ਉਹਨੇ ਪੈਦਾ ਕਰਕੇ ਸ਼ਿੰਗਾਰ ਪੂਰਾ ਕੀਤਾ। ਲੱਖਾਂ ਲੋਕਾਂ ਦਾ ਸ਼ਿੰਗਾਰ ਰੱਬ ਨੇ ਅਧੂਰਾ ਰੱਖ ਲਿਆ, ਸਾਰੀ ਉਮਰ ਵੀਲ ਚੇਅਰ ਤੇ ਲੰਘ ਗਈ, ਆਪਣੇ ਪੈਰਾਂ ਨਾਲ ਤੁਰ ਹੀ ਨਹੀਂ ਸਕੇ।
ਸਾਰੀ ਉਮਰ ਜ਼ੁਬਾਨ ਤੋਂ ਗੁੰਗਿਆਂ ਲੰਘ ਗਈ, ਬੋਲ ਹੀ ਨਹੀਂ ਸਕੇ। ਤੇਰਾ ਰੱਬ ਨੇ ਸ਼ਿੰਗਾਰ ਪੂਰਾ ਕੀਤਾ। ਦਾਤੇ ਦੀਆਂ ਦਿੱਤੀਆਂ ਦਾਤਾਂ ਯਾਦ ਕਰਕੇ ਉਹਦਾ ਸ਼ੁਕਰਾਨਾ ਕਰ। ਗ੍ਰਸਤੀ ਬੰਦੇ ਦੀ ਇਹੀ ਭਗਤੀ ਹੈ ਸਭ ਤੋਂ ਵੱਡੀ। ਹੋਰ ਜੇ ਤੁਸੀਂ ਕਹੋ ਵੀ ਚੌਂਕੜਾ ਮਾਰ ਕੇ ਅਭਿਆਸ ਰੋਜ਼ ਕਰਨਾ, ਉਹ ਬਹੁਤ ਲੰਬਾ ਨਹੀਂ ਗ੍ਰਸਤੀ ਬੰਦੇ ਤੋਂ ਹੋ ਸਕਦਾ। ਉਹ ਤਾਂ ਤੁਹਾਡਾ ਵੀ ਤਜਰਬਾ ਹੈ, ਮੇਰਾ ਵੀ ਤਜਰਬਾ ਹੈ। ਸਵੇਰੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਨਿਤਨੇਮ ਕਰ ਲਓ ਤਾਂ ਹੋ ਜਾਂਦਾ, ਬਾਅਦ ਵਿੱਚ ਨਹੀਂ ਹੁੰਦਾ। ਫਿਰ ਤਾਂ ਅੱਖਰ ਅੱਖਾਂ ਪੜ੍ਹਦੀਆਂ ਨੇ ਤੇ ਸੁਰਤ ਤਾਂ ਸੰਸਾਰ ਦੀਆਂ ਗੱਲਾਂ ਕਰਦੀ ਵੀ ਉੱਧਰ ਵੀ ਜਾਣਾ ਹੈ, ਉੱਧਰ ਵੀ ਜਾਣਾ ਹੈ, ਉਹਨੂੰ ਫੋਨ ਕਰਨਾ। ਛੇ ਵਜੇ ਤੋਂ ਬਾਅਦ ਖਿਆਲ ਸ਼ੁਰੂ ਹੋ ਜਾਂਦੇ ਆਪਣੇ ਸਾਰਿਆਂ ਦੇ। ਆਪਾਂ ਕਰਦੇ ਜ਼ਰੂਰ ਹਾਂ ਪਾਠ, ਪਰ ਪਹਿਲਾ ਪਹਿਰ ਮੁੱਕਣ ਤੋਂ ਛੇ ਵਜੇ ਤੋਂ ਬਾਅਦ ਸਿਰਫ ਅੱਖਾਂ ਹੀ ਅੱਖਰ ਪੜ੍ਹਦੀਆਂ ਨੇ, ਸੁਰਤੀ ਬਹੁਤ ਕੁਝ ਹੋਰ ਸੋਚਦੀ ਹੈ। ਨੜਿਨਵੇਂ ਪਰਸੈਂਟ ਸੁਰਤ ਨਹੀਂ ਜੁੜਦੀ। ਕਿਉਂ ਭਾਈ? ਉਹ ਵਕਤ ਲੰਘ ਗਿਆ। ਪਾਤਸ਼ਾਹ ਨੇ ਕਿਹਾ, ਭਲਿਆ ਤੂੰ ਸਿਰਫ ਰੱਬ ਦੀਆਂ ਦਾਤਾਂ ਯਾਦ ਕਰਕੇ ਉਹਦਾ ਸ਼ੁਕਰ ਕਰੀ ਜਾਇਆ ਕਰ। ਈਵਨ ਇੱਥੋਂ ਤੱਕ ਸਿੱਖ ਨੂੰ ਭਗਤੀ ਦਿੱਤੀ, ਜਦੋਂ ਉਹ ਕੁਝ ਛਕਣ ਲੱਗਦਾ ਨਾ, ਭੋਜਨ ਛਕਣ ਲੱਗਿਆਂ ਵੀ ਕਹਿੰਦਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਦੇਣ ਵਾਲੇ ਦਾਤੇ ਨੂੰ ਉਹ ਚੇਤੇ ਕਰਦਾ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਜਿਹੜੇ ਰੱਬ ਨੇ ਖਾਣ ਨੂੰ ਦਿੱਤਾ ਉਹਦਾ ਸ਼ੁਕਰ ਕਰਕੇ ਪਹਿਲਾਂ ਕਹਿੰਦਾ ਸਤਨਾਮ ਸ੍ਰੀ waheguru. ਇਹ ਆ ਭਗਤੀ, ਔਰ ਬਹੁਤ ਸੌਖੀ ਭਗਤੀ ਗ੍ਰਸਤੀਆਂ ਵਾਸਤੇ। ਪਰ ਉਹ ਭਗਤੀ ਕਰਕੇ, ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ ਰੱਬ ਦੇ ਕੋਲੋਂ ਹਿਸਾਬ ਨਾ ਮੰਗੇ ਕਿ ਜੀ ਮੇਰਾ ਹਿਸਾਬ ਕਰੋ, ਮੈਂ ਇੰਨਾ ਜਪਿਆ, ਮੈਨੂੰ ਕੀ ਦਿੱਤਾ। ਪੰਜਤੰਤਰ ਗ੍ਰੰਥ ਵਿੱਚ ਇੱਕ katha ਆਈ, ਭਗਤੀ ਕਰਨ ਵਾਲੇ ਸਾਧੂ ਤੋਂ ਰੱਬ ਖੁਸ਼ ਹੋ ਗਿਆ। ਉਹਨੇ ਬਹੁਤ ਲੰਬਾ ਚੌਂਕੜਾ ਲਾ ਕੇ ਬੰਦਗੀ ਕੀਤੀ। ਉਹਦੀ ਜ਼ਿੰਦਗੀ ਦੇ ਚਾਲੀ ਸਾਲ ਭਗਤੀ ਚ ਲੰਘ ਗਏ। ਰੱਬ ਖੁਸ਼ ਹੋਇਆ, ਖੁਸ਼ ਹੋ ਕੇ ਰੱਬ ਨੇ ਪ੍ਰਗਟ ਹੋ ਕੇ ਕਿਹਾ, ਮੰਗ ਵੀ ਕੀ ਚਾਹੀਦਾ, ਜੋ ਤੈਨੂੰ ਚਾਹੀਦਾ ਉਹ ਤੈਨੂੰ ਉਪਲਬਧ ਕਰਾਂਗੇ। ਦੱਸ ਕੀ ਚਾਹੀਦਾ, ਦੁਨੀਆ ਤੇਰੀ ਪੂਜਾ ਕਰੇਗੀ, ਜੋ ਤੂੰ ਕਵੇਂ ਉਹ ਪੂਰਾ ਹੋਣ ਲੱਗ ਜਾਏਗਾ। ਧਨ ਦੌਲਤ ਪੈਸਾ ਪਦਾਰਥ ਮਾਇਆ ਸਭ ਕੁਝ ਦਿੱਤਾ ਜਾ ਸਕਦਾ, ਮੰਗ ਕੀ ਚਾਹੀਦਾ। ਮੋਹਰਿਓਂ ਉਹ ਜਿਹੜਾ ਭਗਤੀ ਕਰਨ ਵਾਲਾ ਸਾਧੂ ਸੀ ਨਾ, ਉਹਨੇ ਰੱਬ ਨੂੰ ਕਿਹਾ, ਜੀ ਚਾਲੀ ਸਾਲ ਮੈਂ ਬੰਦਗੀ ਕੀਤੀ ਹੈ, ਔਰ ਚਾਲੀ ਸਾਲ ਬੰਦਗੀ ਦੇ ਵਿੱਚ ਮੀਂਹ ਹਨੇਰੀ ਸਰਦੀ ਗਰਮੀ ਸਾਰਾ ਕੁਝ ਮੈਂ ਬਰਦਾਸ਼ਤ ਕੀਤਾ। ਸਰਦੀ ਦੀਆਂ ਰੁੱਤਾਂ ਵਿੱਚ ਅੱਧੀ ਅੱਧੀ ਰਾਤ ਨੂੰ ਉੱਠ ਕੇ ਜਲ ਧਾਰਾ ਇਸ਼ਨਾਨ ਕਰਕੇ ਮੈਂ ਚੌਂਕੜਾ ਲਾਇਆ, ਇੰਨੀ ਕਠਿਨ ਬੰਦਗੀ ਕੀਤੀ ਹੈ। ਰੱਬ ਜੀ ਚਾਲੀ ਸਾਲ ਬੰਦਗੀ ਕੀਤੀ, ਤੁਸੀਂ ਪ੍ਰਗਟ ਹੋਏ ਹੋ, ਕਹਿੰਦੇ ਹੁਣ ਮੇਰਾ ਹਿਸਾਬ ਕਰੋ, ਜੋ ਬਣਦਾ ਮੈਨੂੰ ਉਹ ਦਿਓ। ਰੱਬ ਨੇ ਮੋਹਰਿਓਂ ਕਿਹਾ, ਹਿਸਾਬ ਨਾ ਮੰਗ, ਤੈਨੂੰ ਜੋ ਚਾਹੀਦਾ ਉਹ ਮੰਗ।
ਤੂੰ ਬੰਦਗੀ ਕੀਤੀ ਹੈ ਭਾਈ, ਕਠਿਨ ਮੌਸਮ ਵਿੱਚ ਵੀ ਬਹਿ ਕੇ ਨਾਮ ਜਪਿਆ, ਕਠਿਨ ਸਰਦੀ ਦੀਆਂ ਰੁੱਤਾਂ ਵਿੱਚ ਵੀ ਇਸ਼ਨਾਨ ਕਰਕੇ ਬੰਦਗੀ ਕਰਦਾ ਰਿਹਾ। ਹਿਸਾਬ ਨਾ ਮੰਗ, ਉਂਝ ਮੰਗ ਜੋ ਚਾਹੀਦਾ। ਕਹਿੰਦੇ ਉਹਦੇ ਮਨ 'ਚ ਫਿਰ ਮਾਣ ਆ ਗਿਆ। ਉਹ ਕਹਿੰਦਾ ਨਹੀਂ ਜੀ, ਮੇਰੇ ਜਿੰਨਾ ਕਿਸੇ ਨੇ ਤਪ ਕੀਤਾ ਹੀ ਨਹੀਂ ਹੋਣਾ। ਮੈਂ ਚਾਲੀ ਸਾਲਾਂ ਵਿੱਚ ਨਾਗਾ ਨਹੀਂ ਪੈਣ ਦਿੱਤਾ ਕੋਈ। ਮੈਂ ਆਪਣੇ ਟਾਈਮ ਤੇ ਉੱਠ ਕੇ ਇਸ਼ਨਾਨ ਕਰਕੇ ਭਗਤੀ 'ਚ ਬਹਿੰਦਾ ਰਿਹਾ, ਤਾਂ ਤੁਸੀਂ ਪ੍ਰਗਟ ਹੋਏ ਹੋ। ਰੱਬ ਜੀ ਮੇਰਾ ਤਾਂ ਹਿਸਾਬ ਕਰੋ, ਜੋ ਬਣਦਾ ਉਹ ਦਿਓ। ਰੱਬ ਨੇ ਤੀਜੀ ਵਾਰ ਤੇ ਆਖਰੀ ਵਾਰ ਫਿਰ ਕਿਹਾ, ਭਾਈ ਹਿਸਾਬ ਨਹੀਂ ਮੰਗੀਦਾ, ਤੂੰ ਬੰਦਗੀ ਕੀਤੀ ਹੈ, ਦੱਸ ਚਾਹੀਦਾ ਕੀ ਹੈ? ਉਹਨੇ ਕਿਹਾ ਨਹੀਂ ਜੀ, ਮੇਰਾ ਤਾਂ ਹਿਸਾਬ ਕਰੋ। ਕਹਿੰਦੇ ਫਿਰ ਰੱਬ ਨੇ ਕਿਹਾ ਚੱਲ ਪਹਿਲਾਂ ਹਿਸਾਬ ਹੀ ਕਰ ਲਈਏ। ਚਾਲੀ ਸਾਲ ਭਗਤੀ ਬੰਦਗੀ ਦਾ ਤੂੰ ਹਿਸਾਬ ਮੰਗਦਾ, ਤੇਰਾ ਹਿਸਾਬ ਬੰਦਗੀ ਦਾ ਬਾਅਦ ਵਿੱਚ ਦਵਾਂਗੇ। ਜਿਹੜੇ ਪੱਥਰ ਤੇ ਬਹਿ ਕੇ ਤੂੰ ਚਾਲੀ ਸਾਲ ਚੌਂਕੜਾ ਲਾ ਕੇ ਤਪ ਕਰਦਾ ਰਿਹਾ, ਤੈਨੂੰ ਪਤਾ ਹੈ ਇਹ ਪੱਥਰ ਨਰਜਿੰਦ ਨਹੀਂ ਹੈ, ਇਹਦੇ ਵਿੱਚ ਵੀ ਜਿੰਦ ਹੈ। ਹੁਣ ਤੂੰ ਮਰ ਕੇ ਚਾਲੀ ਸਾਲ ਪੱਥਰ ਬਣ ਕੇ ਇੱਥੇ ਰਹਿ, ਇਹ ਤੇਰੇ ਜੀਵ ਜਨਮ ਵਿੱਚ ਆ ਕੇ ਉੱਪਰ ਬੈਠੇਗਾ, ਉਸ ਤੋਂ ਬਾਅਦ ਤੇਰਾ ਹਿਸਾਬ ਕਰਾਂਗੇ। ਪਹਿਲਾਂ ਤੂੰ ਹਿਸਾਬ ਦੇ ਪੱਥਰ ਦਾ। ਚਾਲੀ ਸਾਲ ਤੈਨੂੰ ਆਕਸੀਜਨ ਹਵਾ ਮਿਲਦੀ ਰਹੀ ਹੈ, ਪਹਿਲਾਂ ਹਿਸਾਬ ਕਰ ਉਹਦਾ। ਚਾਲੀ ਸਾਲ ਤੇਰੇ ਸਰੀਰ ਦਾ ਅੰਦਰੂਨੀ ਇੰਟਰਨਲ ਭਾਗ ਜਿਹੜਾ ਹੈ, ਉਹ ਰੱਬ ਨੇ ਭੋਜਨ ਜਲ ਭੋਜਨ ਤੇ ਬਿਲਕੁਲ ਸਵਸਥ ਰੱਖਿਆ। ਰੱਬ ਕਹਿੰਦਾ ਉਹਦਾ ਹਿਸਾਬ ਦੇ, ਪਹਿਲਾਂ ਤੇਰੇ ਨਾਲ ਹਿਸਾਬ ਹੀ ਕਰ ਲਈਏ, ਬੰਦਗੀ ਦਾ ਫਲ ਬਾਅਦ ਚ ਦਵਾਂਗੇ। ਜਦੋਂ ਇੰਨੀ ਗੱਲ ਕਹੀ, ਸਾਧੂ ਉੱਠ ਕੇ ਚਰਨੀ ਢਹਿ ਪਿਆ, ਕਹਿੰਦਾ ਜੀ ਮੈਨੂੰ ਹਿਸਾਬ ਨਾ ਦਿਓ, ਮੇਰੇ ਤੇ ਮਿਹਰ ਕਿਰਪਾ ਕਰੋ, ਮੇਰੇ ਨਾਲ ਹਿਸਾਬ ਨਾ ਕਰੋ। ਫਿਰ ਤਾਈਓ ਮਹਾਰਾਜ ਕਹੇ ਜੇ ਤੂੰ ਲੇਖਾ ਕਰਨ ਲੱਗ ਗਿਆ ਨਾ, ਰੱਬ ਲੇਖਾ ਲੈਣ ਲੱਗ ਜਾਏ ਤਾਂ ਤੇਰਾ ਹਿਸਾਬ ਹੋਰ ਕਿਤੇ ਜਾ ਵੜਨਾ। ਇਸ ਲਈ ਹਿਸਾਬ ਨਾ ਕਰ, ਜੋ ਨਾਮ ਜਪਿਆ ਸੇਵਾ ਕੀਤੀ ਹੈ, ਹੱਥ ਜੋੜ ਕੇ ਕਹਿ ਮਹਾਰਾਜ ਕਿਰਪਾ ਕਰੋ ਬਸ, ਉਹਦੇ ਬਦਲੇ 'ਚ ਨਾ ਮੰਗ ਕੁਝ ਵੀ। ਜੇ ਬਦਲੇ ਵਿੱਚ ਮੰਗਣ ਲੱਗ ਪਏ, ਫਿਰ ਪਾਤਸ਼ਾਹ ਨੇ ਕਿਹਾ ਲੇਖੇ ਕਤੇ ਨਾ ਛੁੱਟੀਐ। ਕਹਿੰਦੇ ਭਾਈ ਫਿਰ ਤਾਂ ਹਿਸਾਬ ਵਿੱਚੋਂ ਛੁੱਟਣਾ ਹੀ ਨਹੀਂ ਤੂੰ ਕਦੇ, ਰੱਬ ਦੇ ਲੇਖੇ ਚੋਂ ਨਹੀਂ ਤੂੰ ਬਚ ਸਕਦਾ। ਫਿਰ ਤਾਂ ਰੱਬ ਇੱਕ ਇੱਕ ਪਲ ਦਾ ਹਿਸਾਬ ਕਰੇਗਾ ਵੀ ਕਿੰਨਾ ਤੈਨੂੰ ਆਕਸੀਜਨ ਦਿੱਤੀ, ਪਾਣੀ ਤੇਰਾ ਹਿਸਾਬ ਰੱਖਿਆ, ਕਿੰਨਾ ਤੈਨੂੰ ਰੱਬ ਨੇ ਫ੍ਰੀ ਜਿਹੜੀਆਂ ਚੀਜ਼ਾਂ ਦਿੱਤੀਆਂ, ਉਹਦਾ ਹਿਸਾਬ ਕਰ ਪਹਿਲਾਂ। ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਭਾਰ ਉਤਾਰ। ਬਸ ਤੂੰ ਅਰਦਾਸ ਕਰ, ਉਹ ਬਖਸ਼ਣ ਹਾਰਾ ਰੱਬ ਤੈਨੂੰ ਬਖਸ਼ ਲੈ। ਜੇ ਲੇਖਾ ਹਿਸਾਬ ਕਰਨ ਲੱਗ ਪਿਆ ਫਿਰ ਨਹੀਂ ਬੰਦਾ ਛੁੱਟ ਸਕਦਾ ਕਦੇ।
ਲੇਖੇ ਵਿੱਚ ਤਾਂ ਆਪਾਂ ਕਦੇ ਪਾਸ ਹੋਏ ਨਹੀਂ ਸਕਦੇ ਕਿ ਮੇਰਾ ਮਹਾਰਾਜ ਲੇਖਾ ਕਰ ਦਿਓ, ਮੇਰਾ ਹਿਸਾਬ ਕਰ ਦਿਓ, ਉਹਦੇ ਵਿੱਚ ਨਹੀਂ ਆਪਾਂ ਛੁੱਟ ਸਕਦੇ। ਇਸ ਲਈ ਪਾਤਸ਼ਾਹ ਨੇ ਬਚਨ ਕਹੇ, ਭਾਈ ਲੇਖੇ ਹਿਸਾਬ ਦੇ ਚੱਕਰ 'ਚ ਨਾ ਪਈ, ਜੋ ਰੱਬ ਨੇ ਦਿੱਤਾ ਉਹਦਾ ਸ਼ੁਕਰਾਨਾ ਕਰ। ਰਾਮਈਆ ਕੇ ਗੁਣ ਚਿਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ, ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਵਿਰਧ ਭਇਆ ਉੱਪਰ ਸਾਕ ਸੈਨ, ਮੁਖ ਭਿਆਓ ਬੈਠ ਕੋ ਦੇਨ, ਇਹ ਨਿਰਗੁਣ ਗੁਣ ਕਛੂ ਨ ਬੁੱਝੈ, ਬਖਸ਼ ਲਿਹੋ ਤਾਂ ਨਾਨਕ ਸੀਜੈ। ਕਹਿੰਦੇ ਬਚਪਨ ਵਿੱਚ ਤੈਨੂੰ ਮਾਂ ਪਿਓ ਦਿੱਤਾ। ਜਦੋਂ ਬੱਚਾ ਛੋਟਾ ਜਿਹਾ ਹੈ, ਦੇਖੋ ਤੁਸੀਂ ਕਦੇ ਧਿਆਨ ਰੱਖਿਓ ਆਪਾਂ ਪਰਿਵਾਰਾਂ ਵਾਲੇ, ਨਿੱਕਾ ਜਿਹਾ ਬੱਚਾ ਨਾ ਉਹ ਬਹਿ ਸਕਦਾ ਨਾ ਆਪਣੀ ਗਰਦਨ ਸੰਭਾਲਦਾ। ਉਹਨੂੰ ਚੁੱਕਣ ਲੱਗਿਆਂ ਵੀ ਸਿਆਣੀਆਂ ਮਾਈਆਂ ਫਿਰ ਕਹਿੰਦੀਆਂ, ਪੁੱਤ ਗਰਦਨ ਤੇ ਹੱਥ ਰੱਖ, ਜੇ ਬੱਚਾ ਗਰਦਨ ਨਹੀਂ ਸੰਭਾਲਦਾ। ਧੌਣ ਆ ਧੌਣ ਗਰਦਨ ਨਹੀਂ ਸੰਭਾਲ, ਪੁੱਤ ਗਰਦਨ ਤੇ ਧੌਣ ਪਿੱਛੇ ਹੱਥ ਰੱਖ ਕੇ ਚੁੱਕ। ਅਜੇ ਬੱਚਾ ਧੌਣ ਗਰਦਨ ਸੰਭਾਲਦਾ ਨਹੀਂ, ਅਜੇ ਨਿੱਕਾ ਜਿਹਾ ਬੱਚਾ ਉਹ ਬਹਿ ਨਹੀਂ ਸਕਦਾ, ਤੁਰ ਨਹੀਂ ਸਕਦਾ। ਉਦੋਂ ਰੱਬ ਨੇ ਜਵਾਨ ਮਾਂ ਪਿਓ ਦਿੱਤੇ, ਇਹਨੂੰ ਚੁੱਕੋ, ਖਿਡਾਓ, ਸੰਭਾਲੋ, ਬਿਠਾਉਣ ਦੀ ਜ਼ਿੰਮੇਵਾਰੀ ਜਵਾਨ ਮਾਂ ਪਿਓ ਦੀ ਦਿੱਤੀ। ਅੱਛਾ, ਜਦੋਂ ਮਾਂ ਪਿਓ ਬੁੱਢੇ ਹੋ ਜਾਂਦੇ, ਉਹਨੂੰ ਪੁੱਤਰ ਨੋਹਾਂ ਜਵਾਨ ਦੇ ਦਿੰਦੇ, ਲੈ ਤੇਰਾ ਪੁੱਤ ਜਵਾਨ ਕਰਤਾ, ਹੁਣ ਉਹ ਸੇਵਾ ਕਰੇਗਾ। ਰੱਬ ਇੰਨਾ ਪਰਉਪਕਾਰੀ ਹੈ। ਜਦੋਂ ਬੱਚਾ ਆਪਣੇ ਆਪ ਸੰਭਾਲ ਵਿੱਚ ਨਹੀਂ ਸੀ, ਉਦੋਂ ਜਵਾਨ ਮਾਂ ਪਿਓ ਦੇ ਦਿੱਤੇ, ਬੱਚੇ ਦੀ ਸੰਭਾਲ ਕਰਨਗੇ। ਉਹੀਓ ਮਾਂ ਉਹਨੂੰ ਧੌਣ ਤੇ ਹੱਥ ਰੱਖ ਕੇ ਚੁੱਕਦੀ ਹੈ, ਉਹੀਓ ਮਾਂ ਉਹਨੂੰ ਬਹਿਣਾ ਸਿਖਾਉਂਦੀ ਹੈ, ਹੌਲੀ ਹੌਲੀ ਤੁਰਨਾ ਸਿਖਾਉਂਦੀ ਹੈ। ਫਿਰ ਉਹ ਸਰੀਰ ਸਾਧ ਸੰਗਤ ਆਪਣੇ ਆਪ ਤੁਰਨ ਫਿਰਨ ਲੱਗ ਪੈਂਦਾ। ਇੱਕ ਨੁਕਤਾ ਹੋਰ ਨੋਟ ਕਰਿਓ, ਰੱਬ ਬੜਾ ਬੇਅੰਤ ਹੈ। ਆ ਜਿਹੜੀ ਸਰੀਰ ਵਿੱਚ ਤੁਰਨ ਦੀ, ਬਹਿਣ ਦੀ, ਬੱਚੇ ਦੀ ਧੌਣ ਗਰਦਨ ਸੰਭਾਲਣ ਦੀ, ਬੈਠਣ ਦੀ ਤਾਕਤ ਹੈ, ਇਹ ਕੱਲੀ ਦੁੱਧ ਵਿੱਚੋਂ ਨਹੀਂ ਆਉਂਦੀ। ਮਾਫ ਕਰਿਓ, ਜੇ ਕੱਲਾ ਬਾਹਰੀ ਤੌਰ ਤੇ ਕੋਈ ਕਵੇ ਨਾ ਬਦਾਮ ਖਾ ਕੇ, ਦੁੱਧ ਖਾ ਕੇ ਤਾਂ ਸਰੀਰ ਤਾਕਤ ਚ ਆਉਂਦਾ, ਬਹਿਣ ਲੱਗਦਾ, ਤਾਂ ਸਾਧ ਸੰਗਤ ਫਿਰ ਤਾਂ ਜਿਹੜੇ ਗਰੀਬ ਲੋਕ ਆ, ਜਿਨ੍ਹਾਂ ਨੂੰ ਦੁੱਧ ਨਸੀਬ ਨਹੀਂ ਹੁੰਦਾ, ਬਦਾਮ ਨਹੀਂ ਵਿਚਾਰਿਆਂ ਨੂੰ ਮਿਲਦੇ, ਉਹ ਤਾਂ ਫਿਰ ਸਰੀਰ ਕਰਕੇ ਕਮਜ਼ੋਰ ਹੀ ਰਹਿ ਜਾਣਗੇ। ਜਿੰਨੀਆਂ ਖੁਰਾਕਾਂ ਆਮ ਬੰਦੇ ਖਾਂਦੇ ਨੇ ਪੈਸਿਆਂ ਵਾਲੇ, ਕਦੇ ਗਰੀਬ ਬੰਦਾ ਉਨੀ ਖੁਰਾਕ ਖਾਂਦਾ? ਔਰ ਦੂਜੇ ਪਾਸੇ ਜਿੰਨਾ ਕੰਮ ਗਰੀਬ ਬੰਦਾ ਕਰਦਾ, ਉਹ ਆਪਣੇ ਸਿਰ ਤੇ ਸਾਰਾ ਦਿਨ ਇੱਟਾਂ ਚੁੱਕਦਾ, ਸਾਰਾ ਦਿਨ ਸੀਮੈਂਟ ਬਜਰੀ ਢੋਂਦਾ, ਇੰਨਾ ਕੰਮ ਆਪਾਂ ਤੇ ਨਹੀਂ ਕਰਦੇ। ਪਰ ਉਹਦੇ ਸਰੀਰ ਵਿੱਚ ਤਾਕਤ ਕਿੱਥੋਂ ਆ ਰਹੀ ਹੈ? ਉਹਦੇ ਬਰਾਬਰ ਆਪਾਂ, ਮਾਫ ਕਰਿਓ, ਮਹਿੰਗੇ ਮਹਿੰਗੇ ਭੋਜਨ ਪਨੀਰ ਖਾ ਕੇ ਵੀ ਉਹਦੇ ਬਰਾਬਰ ਕੰਮ ਨਹੀਂ ਕਰ ਸਕਦੇ।
ਇੱਕੋ ਚੀਜ਼ ਰੱਬ ਨੇ ਕੁਦਰਤ ਦਾ ਨਿਯਮ ਰੱਖਿਆ, ਸੱਤਰ ਪਰਸੈਂਟ ਬੋਡੀ ਵਿੱਚ, ਸਰੀਰ ਵਿੱਚ ਰੱਬ ਨੇ ਪਾਣੀ ਭਰਿਆ ਹੈ। ਮੈਡੀਕਲ ਸਾਇੰਸ ਮੰਨਦੀ ਹੈ। ਆਪਣੀਆਂ ਅੱਖਾਂ ਵਿੱਚ ਵੀ ਪਾਣੀ ਹੈ ਤਾਂ ਆਪਾਂ ਨੂੰ ਨਜ਼ਰ ਆ ਰਿਹਾ ਹੈ। ਸਰੀਰ ਦੇ ਹਰ ਪੋਟੇ ਅੰਗ ਵਿੱਚ, ਹੱਡੀਆਂ ਵਿੱਚ ਪਾਣੀ ਹੈ ਤਾਂ ਉਹ ਸਰੀਰ ਦਾ ਸਿਸਟਮ ਜਿਹੜਾ ਆ, ਫੋਲਡਿੰਗ ਸਿਸਟਮ ਤਾਂ ਹੁਣ ਚੱਲਿਆ ਨਾ, ਪਹਿਲਾਂ ਮੰਜੇ ਦੂਜੇ ਹੁੰਦੇ ਸੀ, ਫਿਰ ਫੋਲਡਿੰਗ ਮੰਜੇ ਚੱਲ ਪਏ, ਕੁਰਸੀਆਂ ਫੋਲਡਿੰਗ ਆ ਗਈਆਂ, ਲੋਕ ਮੰਜਾ ਫੋਲਡ ਕਰਕੇ ਗੱਡੀ 'ਚ ਰੱਖ ਲੈਂਦੇ, ਗੱਦੇ ਫੋਲਡ ਕਰਕੇ ਗੱਡੀ 'ਚ ਰੱਖ ਲੈਂਦੇ। ਰੱਬ ਕਿੰਨਾ ਬੇਅੰਤ ਹੈ, ਉਹਨੇ ਸਾਡਾ ਸਰੀਰ ਜਨਮ ਤੋਂ ਹੀ ਫੋਲਡਿੰਗ ਬਣਾਇਆ। ਹੱਥ ਇਦਾਂ ਇਕੱਠਾ ਹੋ ਜਾਂਦਾ, ਲੱਤਾਂ ਇਕੱਠੀਆਂ ਕਰ ਲੈਂਦੇ ਹੋ, ਉਹ ਪਰਮਾਤਮਾ ਨੇ ਫੋਲਡਿੰਗ ਸਰੀਰ ਬਣਾਇਆ। ਹੱਡੀਆਂ ਵਿੱਚ ਰੱਬ ਨੇ ਹਰ ਸਰੀਰ ਦੇ ਅੰਗ 'ਚ ਪਾਣੀ ਰੱਖਿਆ ਹੋਇਆ, ਸੱਤਰ ਪਰਸੈਂਟ ਬੋਡੀ ਵਿੱਚ ਪਾਣੀ ਹੈ ਔਰ ਪਾਣੀ ਸਭ ਤੋਂ ਸਸਤੀ ਚੀਜ਼ ਹੈ। ਸਾਧ ਸੰਗਤ, ਹਰ ਬੰਦੇ ਨੂੰ ਪਾਣੀ ਨਸੀਬ ਹੋ ਜਾਂਦਾ, ਦੁੱਧ ਨਸੀਬ ਹੋਵੇ ਨਾ ਹੋਵੇ, ਪਾਣੀ ਹਰ ਜੀਵ ਨੂੰ ਮਿਲਦਾ ਹੈ। ਇਸ ਲਈ ਰੱਬ ਨੇ ਕਿਰਪਾ ਕੀਤੀ, ਦੋ ਚੀਜ਼ਾਂ ਦੇ ਸਿਰ ਤੇ ਸਰੀਰ ਚੱਲਦਾ ਹੈ, ਪਾਣੀ ਔਰ ਹਵਾ। ਦੋਏ ਚੀਜ਼ਾਂ ਰੱਬ ਨੇ ਆਪਣੇ ਕੰਟਰੋਲ 'ਚ ਰੱਖੀਆਂ ਹੋਈਆਂ। ਹੁਣ ਲੋਕੀ ਰੌਲਾ ਪਾਉਂਦੇ ਨਾ, ਪਾਣੀ ਘਟਣ ਲੱਗ ਪਿਆ ਜੀ, ਦਰਖਤ ਲਾਓ, ਦਰਖਤ ਲਾਓ, ਪਾਣੀ ਘਟਣ ਲੱਗ ਪਿਆ। ਅੱਛਾ, ਜੇ ਬੰਦਾ ਬਨੌਟੀ ਪਾਣੀ ਬਣਾ ਸਕਦਾ ਹੋਵੇ ਫਿਰ ਰੌਲਾ ਹੀ ਨਾ ਪਾਵੇ, ਉਹ ਕਹੇ ਬਣਾ ਲੈਣਾ ਆਪੇ ਹੀ ਅਸੀਂ, ਜਿੰਨਾ ਮਰਜ਼ੀ ਘਟ ਜਾਏ। ਸਭ ਕੁਝ ਬਣਾਇਆ ਜਾ ਸਕਦਾ ਹੈ, ਪਰ ਸੱਜਣੋਂ ਕੋਈ ਪਾਣੀ ਨਹੀਂ ਬਣਾ ਸਕਦਾ। ਹੋਰ ਇੱਕ ਕਮਾਲ ਦੀ ਗੱਲ ਹੈ, ਕਿਤੇ ਬਲੱਡ ਦਾ ਖੂਨਦਾਨ ਕੈਂਪ ਲੱਗਾ ਹੋਵੇ, ਉੱਥੇ ਲਿਖਿਆ ਹੁੰਦਾ ਖੂਨਦਾਨ ਮਹਾਦਾਨ। ਪਤਾ ਕਿਉਂ? ਬਹੁਤ ਚੀਜ਼ਾਂ ਮੈਡੀਕਲ ਸਾਇੰਸ ਬਣਾ ਸਕਦੀ ਹੈ, ਪਰ ਸੱਜਣੋਂ ਰੋਟੀ, ਬਦਾਮ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਦਾਲਾਂ, ਸਬਜ਼ੀਆਂ, ਫਰੂਟ ਪਾ ਕੇ ਇਦਾਂ ਦੀ ਕੋਈ ਮਸ਼ੀਨ ਨਹੀਂ ਆਈ ਜਿਹੜੀ ਬਲੱਡ ਬਣਾ ਦੇ। ਹੁਣ ਸਾਇੰਸ ਕੋਸ਼ਿਸ਼ ਕਰ ਰਹੀ ਵੀ ਕਿਸੇ ਜਾਨਵਰਾਂ ਦਾ ਖੂਨ ਜਿਹੜਾ ਹੈ ਉਹਦੇ ਉੱਤੇ ਰਿਸਰਚ ਚੱਲ ਰਹੀ ਵੀ ਜੇ ਲੋੜ ਪਵੇ ਬੰਦੇ ਨੂੰ ਚੜਾਇਆ ਜਾ ਸਕਦਾ ਕਿ ਨਹੀਂ ਚੜਾਇਆ ਜਾ ਸਕਦਾ, ਪਰ ਅਜੇ ਤੱਕ ਉਹਨਾਂ ਦੀ ਪਕੜ ਵਿੱਚ ਇਹ ਚੀਜ਼ ਨਹੀਂ ਆਈ ਕਿ ਕਿਸੇ ਜਾਨਵਰ ਦਾ ਖੂਨ ਬੰਦੇ ਦੇ ਸਰੀਰ 'ਚ ਕੰਮ ਕਰ ਸਕੇ। ਅਜੇ ਤੱਕ ਵੀ ਬਲੱਡ ਵਾਸਤੇ ਬਲੱਡ ਦਾਨ ਕਰਨਾ ਪੈਂਦਾ। ਐਦਾਂ ਦੀ ਕੋਈ ਮਸ਼ੀਨ ਨਹੀਂ ਜਿਹਦੇ ਵਿੱਚ ਰੋਟੀ, ਸਬਜ਼ੀ, ਦੁੱਧ ਪ੍ਰਸ਼ਾਦੇ ਪਾ ਦਿਓ ਤੇ ਖੂਨ ਕੱਢ ਲਓ। ਸਿਰਫ ਰੱਬ ਨੇ ਸਰੀਰ ਦੀ ਬੋਡੀ ਦੀ ਮਸ਼ੀਨ ਬਣਾਈ ਹੈ। ਤੁਸੀਂ ਦੁੱਧ ਪੀਂਦੇ ਹੋ, ਭੋਜਨ ਪ੍ਰਸ਼ਾਦਾ ਛਕਦੇ ਹੋ, ਜਲ ਪਾਣੀ ਛਕਦੇ ਹੋ, ਆਪੇ ਖੂਨ ਬਣੀ ਜਾਂਦਾ ਹੈ ਆਪਣੇ ਆਪ ਹੀ। ਇਹ ਅਕਾਲ ਪੁਰਖ ਰੱਬ ਨੇ ਬਹੁਤ ਕਿਰਪਾ ਕਰਕੇ ਆਪਣਾ ਸਰੀਰ ਇਦਾਂ ਦਾ ਬਣਾਇਆ।
ਪਾਤਸ਼ਾਹ ਕਹਿੰਦੇ ਭਾਈ ਉਹਦਾ ਸ਼ੁਕਰਾਨਾ ਕਰ ਜਿਹਨੇ ਇਹ ਕਿਰਪਾ ਕਰਕੇ ਸਰੀਰ ਸਾਜਿਆ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ, ਬਾਹਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਰਾਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਨ ਦ੍ਰਿਸ਼ਟਾਨੀ। ਉਹਦੇ ਗੁਣ ਕਦੇ ਕੱਲਾ ਬਹਿ ਕੇ ਚੇਤੇ ਕਰਿਆ ਕਰ, ਜੇ ਉਹਦੀ ਤੰਦਰੁਸਤੀ ਦਿੱਤੀ ਯਾਦ ਕਰਕੇ ਕਿਹਾ ਕਰ ਸਤਨਾਮ ਸ੍ਰੀ waheguru. ਇਹ ਭਗਤੀ ਹੈ। ਅੱਜ ਆਪਾਂ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਵਾਸਤੇ ਜੁੜੇ। ਜਿੱਥੇ ਸਤਿਗੁਰਾਂ ਪਰਿਵਾਰ ਬੱਚੇ ਦਿੱਤੇ, ਉੱਥੇ ਬੱਚਿਆਂ ਨੂੰ ਮਹਾਰਾਜ ਨੇ ਬਖਸ਼ਿਸ਼ ਕਿਰਪਾ ਕੀਤੀ, ਉਸ ਯੋਗ ਉਸ ਉਮਰ ਵਿੱਚ ਲਿਆਂਦਾ ਜਿੱਥੇ ਆਪਾਂ ਸਭ ਤੋਂ ਵੱਡੀ ਮਾਂ ਪਿਓ ਨੂੰ ਖੁਸ਼ੀ ਹੁੰਦੀ ਜਦੋਂ ਬੱਚੇ ਦਾ ਵਿਆਹ ਕਰਦੇ। ਪਰ ਸਾਧ ਸੰਗਤ, ਇਹਦੇ ਵਿੱਚ ਵੀ ਪਾਤਸ਼ਾਹ ਨੇ ਫਿਰ ਉਪਦੇਸ਼ ਦਿੱਤਾ ਹੈ। ਕਹਿੰਦੇ ਭਾਈ ਇਹ ਗ੍ਰਸਤ ਧਰਮ ਹੈ, ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ। ਕਹਿੰਦੇ ਜੇ ਤੂੰ ਗ੍ਰਸਤੀ ਹੈ ਨਾ, ਫਿਰ ਧਰਮ ਵਿੱਚ ਰਹੀਂ। ਗ੍ਰਸਤ ਵੀ ਆਪਣੇ ਆਪ ਵਿੱਚ ਇੱਕ ਧਰਮ ਹੈ, ਇੱਕ ਮਰਿਆਦਾ ਹੈ। ਨਹੀਂ ਤਾਂ ਕਰ ਵੈਰਾਗ, ਜੇ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ ਫਿਰ ਗ੍ਰਸਤ ਛੱਡ ਕੇ ਵੈਰਾਗੀ ਹੋ ਜਾ, ਤੇ ਜੇ ਵੈਰਾਗੀ ਹੈ ਤੇ ਗ੍ਰਸਤੀਆਂ ਵਾਲੇ ਬੰਧਨ ਕਰੇ ਫਿਰ ਤੇਰੇ ਭਾਗ ਮਾੜੇ ਨੇ। ਗ੍ਰਸਤੀ ਬੰਦੇ ਨੂੰ ਬਹੁਤ ਕੁਝ ਮਾਫ ਹੈ ਰੱਬ ਵੱਲੋਂ, ਇੰਨਾ ਕੁਝ ਮਾਫ ਹੈ। ਗ੍ਰਸਤੀ ਬੰਦਾ ਮੋਹ ਕਰੇ ਚੀਜ਼ਾਂ ਦਾ, ਉਹ ਮਾਫੀ ਹੈ ਰੱਬ ਦੀ ਨਜ਼ਰ 'ਚ। ਕਿਉਂਕਿ ਜੇ ਗ੍ਰਸਤੀ ਬੰਦਾ ਮੋਹ ਨਹੀਂ ਕਰੇਗਾ, ਬੱਚੇ ਕਿਵੇਂ ਪਾਲੇਗਾ? ਜੇ ਗ੍ਰਸਤੀ ਬੰਦਾ ਬੱਚਿਆਂ ਨਾਲ ਮੋਹ ਨਹੀਂ ਕਰੇਗਾ, ਉਹ ਬੱਚੇ ਨਹੀਂ ਪਾਲ ਸਕੇਗਾ। ਪਰ ਇੱਕ ਵੈਰਾਗੀ ਉਦਾਸੀ ਹੋ ਕੇ ਉਹ ਗ੍ਰਸਤੀਆਂ ਵਾਲਾ ਮੋਹ ਕਰੇ, ਉਹ ਨਹੀਂ ਪਰਵਾਨ। ਵੈਰਾਗੀ ਬੰਧਨ ਕਰੇ ਤਾ ਕੋ ਵੱਡੋ ਅਭਾਗ। ਗ੍ਰਸਤੀ ਬੰਦਾ ਲੋਭ ਕਰਦਾ, ਕਿਸੇ ਹੱਦ ਤੱਕ ਮਾਫ ਹੈ। ਕਿਉਂਕਿ ਜੇ ਤੁਸੀਂ ਲੋਭ ਨਹੀਂ ਕਰੋਗੇ, ਲਾਲਚ ਨਹੀਂ ਕਰੋਗੇ ਕੰਮ ਦਾ, ਤਾਂ ਅੱਗੇ ਤਰੱਕੀ ਕਿਵੇਂ ਕਰੋਗੇ? ਲੋਕੀ ਅੱਠ ਘੰਟੇ ਜੌਬ ਕਰਦੇ ਨੇ, ਚਾਰ ਘੰਟੇ ਨਾਲ ਓਵਰ ਟਾਈਮ ਲਾਉਂਦੇ ਨੇ। ਇਹ ਲੋਭ ਥੋੜੀ ਹੈ, ਇਹ ਉਹ ਲੋਭ ਹੈ ਜਿਹੜਾ ਮਿਕਦਾਰ ਵਿੱਚ ਹੈ। ਮੈਂ ਚਾਰ ਘੰਟੇ ਵੱਧ ਕਮਾਂ ਕੰਮ ਕਰਾਂ, ਮੇਰੇ ਪਰਿਵਾਰ ਬੱਚੇ ਨੂੰ ਹੋਰ ਚਾਰ ਪੈਸੇ ਮੇਰਾ ਕੋਈ ਬਣ ਜਾਏਗਾ, ਚੀਜ਼ ਬਣ ਜਾਏਗੀ, ਕੋਈ ਪ੍ਰਾਪਰਟੀ ਬਣ ਜਾਏਗੀ, ਕੋਈ ਬੱਚਿਆਂ ਲਈ ਜੋੜ ਲਾਂਗੇ। ਗ੍ਰਸਤੀ ਬੰਦਾ ਆਪਣੀ ਕਮਾਈ ਚੋਂ ਕੁਝ ਪੈਸੇ ਕੱਢ ਕੇ ਅਲੱਗ ਜੋੜਦਾ ਹੈ, ਕੋਈ ਮਿਊਚੁਅਲ ਫੰਡ ਵਿੱਚ ਲਾਉਂਦਾ ਹੈ, ਕੋਈ ਕਿਸੇ ਤਰੀਕੇ ਨਾਲ ਜੋੜਦਾ ਹੈ। ਕਿਉਂ ਭਾਈ? ਕਿਤੇ ਕੰਮ ਆ ਜਾਣਗੇ। ਉਦਾਸੀ ਬੰਦੇ ਨੂੰ ਕੀ ਲੋੜ ਹੈ ਪੈਸੇ ਜੋੜਨ ਦਾ? ਜਿਹੜਾ ਹੈ ਹੀ ਵੈਰਾਗੀ, ਉਹਨੇ ਕਿਉਂ ਜੋੜਨੇ ਨੇ? ਗ੍ਰਸਤੀ ਬੰਦੇ ਦਾ ਮੋਹ ਲੋਭ ਕਿਸੇ ਹੱਦ ਵਿੱਚ ਹੈ, ਉਹ ਰੱਬ ਨੂੰ ਪ੍ਰਵਾਨ ਹੈ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਗ੍ਰਸਤੀ ਨੂੰ ਮਾਫ ਨੇ, ਪਰ ਉਹ ਧਰਮ ਵਿੱਚ ਰਵੇ।
ਬੇਵਿਸ਼ਵਾਸੀ ਨਾ ਪੈਦਾ ਹੋਣ ਦੇਵੇ। ਕਿਸੇ ਰਿਸ਼ਤੇ ਵਿੱਚ ਕਿਸੇ ਨਾਲ ਧੋਖਾ, ਕੋਈ ਬੇਈਮਾਨੀ, ਕੋਈ ਬੇਵਿਸ਼ਵਾਸੀ ਨਾ ਕਰੇ। ਜੇ ਉਹ ਆਪਣੇ ਰਿਸ਼ਤੇ ਵਿੱਚ ਧੋਖਾ ਬੇਈਮਾਨੀ ਕਰਦਾ ਹੈ, ਉਹ ਰੱਬ ਦੀ ਨਜ਼ਰ ਵਿੱਚ ਪਾਪੀ ਅਖਵਾਉਂਦਾ ਹੈ। ਸਾਧ ਸੰਗਤ, ਗ੍ਰਸਤੀ ਉਹ ਹੈ ਜਿਹੜਾ ਗ੍ਰਸਤ ਦੇ ਧਰਮ ਵਿੱਚ ਰਹਿੰਦਾ ਹੈ। ਪਾਤਸ਼ਾਹ ਨੇ ਜਦੋਂ ਲਾਵਾਂ ਦਾ ਪਾਠ ਦਿੱਤਾ ਨਾ, ਉਹਦੇ ਵਿੱਚ ਬਹੁਤ ਕੁਝ ਸਮਝਾਇਆ। ਆਪਾਂ ਪਰਿਵਾਰਾਂ ਵਾਲੇ ਬੈਠੇ ਹਾਂ ਗ੍ਰਸਤੀ। ਪਹਿਲੀ ਗੱਲ, ਜਦੋਂ ਪਹਿਲੀ ਲਾਮ ਦੀ ਪਹਿਲੀ ਪੰਕਤੀ ਆਈ, ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਉਦੋਂ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਭਾਈ ਲਾਮ ਦਾ ਅਰਥ ਹੁੰਦਾ ਜੁੜਨਾ ਔਰ ਪਰਵਿਰਤ ਦਾ ਅਰਥ ਹੈ ਕਿਸੇ ਚੀਜ਼ ਨਾਲ ਸੰਸਾਰ ਇੱਕ ਪਾਸਿਓਂ ਟੁੱਟ ਕੇ ਦੂਜੇ ਪਾਸੇ ਜੁੜਨਾ। ਪਰਵਿਰਤ ਦਾ ਅਰਥ ਵਿਦਵਾਨਾਂ ਨੇ ਪਰਿਵਰਤਨ ਵੀ ਕੀਤਾ ਹੈ, ਤਬਦੀਲੀ ਕੀਤਾ ਹੈ। ਭਾਈ ਆਫਟਰ ਮੈਰਿਜ ਆਪਣੇ ਸੁਭਾਅ, ਆਪਣੀ ਹੈਬਿਟਸ ਦੇ ਅੰਦਰ ਤਬਦੀਲੀ ਲਿਆਉਣੀ ਹੈ। ਜੋ ਕੁਝ ਵੀਹ, ਬਾਈ, ਚੌਵੀ ਸਾਲ ਦੀ ਉਮਰ ਤੱਕ ਆਦਤ ਹੈ, ਉਹਨੂੰ ਜਦੋਂ ਆਫਟਰ ਮੈਰਿਜ ਉਹ ਆਦਤ ਚੇਂਜ ਕਰਦੀ ਹੈ। ਜਿਹੜੇ ਲੋਕ ਆਪਣੀਆਂ ਆਦਤਾਂ ਨਹੀਂ ਬਦਲਦੇ, ਉਹ ਬੰਦਿਆਂ ਦੀ ਲਾਈਫ ਵਿੱਚ ਕੋਈ ਨਾ ਕੋਈ ਟਰਬਲ ਰਹਿੰਦੀ ਹੈ। ਆਪਣੀ ਆਦਤ, ਆਪਣੀ ਹੈਬਿਟਸ ਚੇਂਜ ਕਰਨੀ ਹੈ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਕਹਿੰਦੇ ਭਾਈ ਇਹ ਚੀਜ਼ ਯਾਦ ਰੱਖੀ, ਪਹਿਲੀ ਗੱਲ ਪਰਵਿਰਤੀ ਕਰਮ ਪਰਿਵਰਤਨ ਲਿਆ, ਆਪਣਾ ਸੁਭਾਅ ਬਦਲ, ਤੇਰੀ ਜ਼ਿੰਮੇਵਾਰੀ ਵੱਧ ਗਈ ਹੈ। ਮੈਰਿਜ ਤੋਂ ਪਹਿਲਾਂ ਬੰਦਾ ਆਪਣੇ ਮਿੱਤਰਾਂ ਦੋਸਤਾਂ ਵਿੱਚ ਘੰਟਿਆਂ ਬੱਧੀ ਬਹਿ ਸਕਦਾ ਹੈ। ਆਫਟਰ ਮੈਰਿਜ ਉਹਨੂੰ ਆਪਣੇ ਪਰਿਵਾਰ ਲਈ ਸਮਾਂ ਕੱਢਣਾ ਪੈਂਦਾ ਹੈ। ਔਰ ਸਾਧ ਸੰਗਤ, ਤੁਸੀਂ ਵੀ ਆਪਾਂ ਸਾਰੇ ਉਸੇ ਉਮਰ ਚੋਂ ਲੰਘੇ ਆ। ਜਦੋਂ ਬੱਚਾ ਜਵਾਨ ਹੋ ਜਾਂਦਾ ਨਾ, ਮਾਂ ਪਿਓ ਤੋਂ ਪੁੱਛਣ, ਕਾਕੇ ਕਿੱਥੇ ਬੈਠਾ ਤੂੰ, ਆਇਆ ਨਹੀਂ, ਨੌ ਵੱਜ ਗਏ। ਤੋ ਕਈ ਵਾਰ ਮੋਹਰਿਓਂ ਕਹਿੰਦਾ, ਮੈਂ ਬੱਚਾ ਥੋੜੀ ਆ, ਆ ਜਾਵਾਂਗਾ, ਮੈਂ ਆਪਣੇ ਦੋਸਤਾਂ 'ਚ ਬੈਠਾ, ਐਵੇਂ ਨਾ ਮੈਨੂੰ ਵਾਰ-ਵਾਰ ਫੋਨ ਕਰੋ। ਪਰ ਸਾਧ ਸੰਗਤ, ਜਦੋਂ ਉਹ ਵਿਆਹਿਆ ਜਾਏ, ਉਹ ਤੋਂ ਬਾਅਦ ਧਰਮ ਪਤਨੀ ਦਾ ਧਰਮ ਹੈ, ਉਹ ਆਪਣੇ ਪਤੀ ਦੀ ਉਸ ਜ਼ਿੰਦਗੀ ਦਾ ਹਿਸਾਬ ਰੱਖਦੀ ਹੈ ਵੀ ਸਰਦਾਰ ਜੀ ਛੇ ਵਜੇ ਦਾ ਕੰਮ ਖਤਮ ਹੋਇਆ, ਅੱਠ ਵੱਜ ਗਏ, ਕਿੱਥੇ ਉਹ ਦੋ ਘੰਟੇ ਹੋ ਗਏ? ਉਹਨੇ ਪੁੱਛਣਾ, ਇਹ ਉਹਦਾ ਧਰਮ ਹੈ। ਔਰ ਬੰਦੇ ਨੇ ਸਹੀ ਸਹੀ ਰੂਪ ਵਿੱਚ ਉਹਦਾ ਜਵਾਬ ਦੇਣਾ ਹੈ, ਸਹੀ ਤਰੀਕੇ ਨਾਲ ਉਹਦੇ ਅਨੁਸਾਰ ਚੱਲਣਾ। ਜਿਹੜੇ ਲੋਕ ਆਪਣੇ ਘਰ ਪਰਿਵਾਰ ਤੋਂ ਕੋਈ ਛੁਪਾਉਣ ਲੱਗ ਪੈਂਦੇ ਨੇ, ਉਹਨਾਂ ਦੀ ਲਾਈਫ ਵਿੱਚ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ।
ਅੱਛਾ, ਬਹੁਤ ਬੰਦੇ ਕਹਿੰਦੇ ਇਹ ਬੰਦਾ ਤਾਂ ਘਰ ਵਾਲੀ ਤੋਂ ਬਹੁਤ ਡਰਦਾ ਹੈ, ਘਰ ਵਾਲੀ ਤੋਂ ਪੁੱਛ ਕੇ ਚੱਲਦਾ ਹੈ। ਮਾਫ ਕਰਿਓ, ਘਰ ਵਾਲੀਆਂ ਤੋਂ ਡਰਨਾ ਚਾਹੀਦਾ ਹੈ। ਜਿਹੜੇ ਘਰ ਵਾਲੀਆਂ ਤੋਂ ਡਰਦੇ ਨਹੀਂ, ਉਹਨਾਂ ਦੇ ਘਰ ਵੀ ਨਹੀਂ ਚੱਲਦੇ ਫਿਰ। ਇਹ ਵੀ ਸੱਚਾਈ ਹੈ। ਘਰ ਵਾਲੀ ਤੋਂ ਡਰਨਾ ਚਾਹੀਦਾ ਹੈ। ਰਿਸ਼ਤੇ ਵਿੱਚ ਪਤੀ ਤੇ ਪਤਨੀ ਦੇ ਰਿਸ਼ਤੇ 'ਚ ਭੈ ਹੋਣਾ ਚਾਹੀਦਾ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ। ਜਦੋਂ ਚਾਰ ਲਾਮਾਂ ਹੋਈਆਂ, ਉਹਦੇ ਵਿੱਚ ਪੰਕਤੀ ਆਈ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਭਉ ਦਾ ਅਰਥ ਹੈ ਡਰ। ਕਹਿੰਦੇ ਭਾਈ ਇੱਕ ਦੂਜੇ ਨੂੰ ਨਿਰਮਲ ਭਉ ਹੋਣਾ ਚਾਹੀਦਾ।